ਬਹੁਤ ਵਧੀਆ ਮੁਕਾਬਲਾ ਖੇਡ ਗਰਾਊਂਡ ਵਿੱਚ ਖੇਡਿਆ ਰਿਹਾ। ਲੜਕੀਆਂ ਦਾ ਵੀ ਜ਼ਰੂਰ ਮਾਣ ਤਾਣ ਕਰਨਾ ਹੈ, ਪਰ ਦੂਜੀ ਸਾਈਡ ਕਹਿੰਦੇ ਕਰਦੀ ਹੋਈ ਟਰਾਈ ਕੁੜੀ। ਦੋਵਾਂ ਖਿਡਾਰੀਆਂ ਦੇ ਦਰਮਿਆਨ ਲੱਗ ਰਿਹਾ ਜ਼ੋਰ।
ਆਓ ਮੈਂ ਕਿਨੇ ਟਰਾਈ ਕੀਤੀ ਹੈ, ਪਰ ਨੰਬਰ ਕੱਛੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਮੰਨੂ ਆ ਗਈ ਹੈ ਰੇਡ ਪਾਉਣ ਲਈ। ਆਓ ਇਹਦਾ ਪਾਕਾ ਪੈਂਦਾ ਹੈ, ਮੰਨੂ ਦੀ kabaddi ਪੈਂਦੀ ਹੈ। ਐਨ ਕਹਿੰਦੇ ਚੋਟੀ ਦਾ ਮੈਚ ਹੈ, ਮੰਨੂ ਦੀ kabaddi ਪੈਂਦੀ ਹੈ। ਚਾਰ ਸਟਾਪਰਾਂ ਚੋਂ ਕਿਹੜਾ ਜੱਫਾ ਲਾਵੇਗਾ ਹੈ ਖੇਡ ਦੇ ਮੈਦਾਨ ਵਿੱਚ? ਵੀ ਕੁੜੀਏ ਕਿਸਮਤ ਪੁੜੀਏ, ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ। ਕਦੇ ਬਾਬੇ ਗੁਰਦਾਸ ਮਾਨ ਨੇ ਗੱਲਾਂ ਕੀਤੀਆਂ ਐ। kabaddi ਪੈ ਗਈ ਤੇ ਲੱਖਾ ਬਈ ਸਿਫਤ ਕਰੇਗਾ।
ਬੜਾ ਵਧੀਆ ਮੁਕਾਬਲਾ ਖੇਡ ਗਰਾਊਂਡ ਵਿੱਚ ਖੇਡਿਆ ਰਿਹਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਪੰਜ ਨੰਬਰ ਕਿੱਟ ਦੇ ਵਿੱਚ ਖੇਡ ਮੈਦਾਨ 'ਚ ਵਧੀ ਹੋਈ ਹੈ। ਦੂਜੇ ਸਾਈਡ ਕਹਿੰਦੇ ਬਾਰਾਂ ਨੰਬਰ ਕਿੱਟ ਦੇ ਵਿੱਚ ਕੀਤੀ ਹੋਈ ਟਰਾਈ ਤੇ ਪੁਆਇੰਟ ਰੇਡਰ ਨੇ ਆਪਣੀ ਟੀਮ ਨੂੰ ਖਿਡਾਰੀ ਨੇ ਵਾਅਦੇ ਕਰਤੇ ਹੈ। ਬੜਾ ਵਧੀਆ ਮੁਕਾਬਲਾ ਖੇਡਿਆ ਰਿਹਾ ਹੈ। ਕੁੜੀਆਂ ਨੂੰ ਵੀ ਖੇਡਣ ਦਾ ਮਾਣ ਹਾਸਲ ਹੁੰਦਾ ਹੈ। ਬਹੁਤ ਵਧੀਆ ਮੁਕਾਬਲਾ ਹੈ ਖੇਡਿਆ ਰਿਹਾ ਹੈ। ਇਹ ਵੀ ਆਪਣੇ ਮਾਪਿਆਂ ਦਾ ਨਾਮ ਚਮਕਾਉਂਦੀ ਹੈ। ਜਿਹੜਾ ਅਗਲਾ ਮੁਕਾਬਲਾ ਖੇਡਿਆ ਗਿਆ, ਅਗਲੇ ਮੁਕਾਬਲੇ ਲਈ ਟੀਮਾਂ ਨੂੰ ਪਲੀਜ਼ ਬੇਨਤੀ ਹੈ, ਕਾਕਾ ਕਲੱਬ ਕੋਟ ਕੋਟ ਭਾਈ ਤੇ ਖਿਆਵਲ ਦਾ ਮੁਕਾਬਲਾ ਖੇਡਿਆ ਜਾਵੇਗਾ। ਇਹ ਟੀਮਾਂ ਨੂੰ ਪਲੀਜ਼ ਸਾਡੀ ਬੇਨਤੀ ਹੈ, ਕਾਕਾ ਕਲੱਬ ਕੋਟ ਭਾਈ ਤੇ ਖਿਆਵਲ ਦਾ ਅਗਲਾ ਮੁਕਾਬਲਾ ਖੇਡਿਆ ਜਾਵੇਗਾ। ਉਹ ਟੀਮਾਂ ਵੇਟਿੰਗ ਬਾਕਸ ਦੇ ਵਿੱਚ ਆਣ।
ਇਧਰਲੇ ਪਾਸੇ ਲੱਗਦਾ ਜ਼ੋਰ, ਨੰਬਰ ਰੇਡਰ ਦਾ ਹੈ। ਅਗਲੀ ਰੇਡ ਆਓ ਕੱਛੂ ਦੀ ਪੈ ਗਈ ਹੈ, ਇਹਨੂੰ ਕਮਲ ਵੀ ਕਹਿੰਦੇ ਆ। ਆਓ ਕੱਛੂ ਦੀ kabaddi ਪੈ ਗਈ ਹੈ। ਲੈ ਹਰਪ੍ਰੀਤ ਨੂੰ ਜੱਫਾ ਲਾਉਣਾ ਪੈਣਾ ਆ, ਲੱਭੂ ਇਹਨੂੰ ਫੜਨਾ ਪੈਣਾ, ਫੇਰ ਗੱਲ ਬਣਨੀ ਹੈ। ਉਹਨਾਂ ਨੇ ਜੱਫਾ ਉਧਰ ਵੀ ਇੱਕ ਲਾਇਆ, ਜੱਫਾ ਇੱਧਰ ਵੀ ਲੱਗੇ ਤੇ ਗੱਲ ਬਣ ਜਾਣੀ ਹੈ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ।
ਗੱਲ ਜੱਫਿਆਂ ਤੇ ਮੁੱਕਣੀ ਭਾਵੇਂ ਰੇਡਾਂ ਲੱਖ ਪੈਂਦੀ ਆ, ਪਰ ਦੂਜੀ ਸਾਈਡ ਕੋਲੀ ਕਹਿੰਦੇ ਚਾਰ ਨੰਬਰ ਕਿੱਟ ਦੇ ਵਿੱਚ ਕਰਦੀ ਹੋਈ ਟਰਾਈ ਹੈ, ਪਰ ਲੱਗ ਰਿਹਾ ਜ਼ੋਰ ਖੋਖਰ ਵਾਲਾ, ਖੋਖਰ ਵਾਲਾ।
ਜੀ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਆਏ। ਮੈਂ ਕਹਿੰਦੇ ਜੱਫਾ ਲਾਤਾ ਤੇ ਦਰਸ਼ਕਾਂ ਨੇ ਤਾੜੀਆਂ ਮਾਰਤੀਆਂ। ਉਹ ਮੰਨੂ ਫੇਰ kabaddi ਪਾਉਣ ਲਈ ਵਧੀ ਹੋਈ ਹੈ।
ਅਗਲੀ ਰੇਡ ਪਾਉਣ ਲਈ ਕਹਿੰਦੇ ਮੰਨੂ ਖੇਡ ਮੈਦਾਨ 'ਚ ਵਧੀ ਹੋਈ ਹੈ। ਨਾਨਕ ਸਾਡਾ ਵੀਰ ਵੀ ਮੈਚਾਂ ਦਾ ਆਨੰਦ ਮਾਣਦਾ ਹੈ। ਨਾਨਕ ਭਰਾ ਦਾ ਵੀ ਧੰਨਵਾਦ ਕਰਦੇ। ਦੂਜੀ ਸਾਈਡ ਮੁੰਡਾ ਇੱਕ ਵਾਰੀ ਕੁੜੀ ਕਰਦੀ ਹੋਈ ਟਰਾਈ ਹੈ, ਲੱਗ ਰਿਹਾ ਜ਼ੋਰ, ਸਿਰੇ ਦੀ ਟੱਕਰ। kabaddi kabaddi.
ਏ ਬੱਲੇ ਬੱਲੇ, ਪਰ ਮੰਨੂ ਭੱਜ ਗਈ, ਮੰਨੂ ਭੱਜ ਗਈ। ਖੇਡ ਦੇ ਮੈਦਾਨ 'ਚ ਹਰ ਦਿਨ ਐਤਵਾਰ ਨਹੀਂ ਹੁੰਦਾ। ਜੇ ਸਾਰੇ ਦਿਨ ਐਤਵਾਰ ਹੁੰਦੇ ਤੇ ਸਕੂਲ ਕਿਹਨੇ ਖੋਲਣੇ ਸੀ? ਜੇ ਸਾਰੇ ਦਿਨ ਐਤਵਾਰ ਹੁੰਦੇ ਸਕੂਲ ਕਿਹਨੇ ਖੋਲਣੇ ਸੀ? ਆਓ kabaddi ਪੈ ਗਈ, ਚਾਰ ਸਟਾਪਰ ਤਿਆਰ ਨੇ। ਆਓ ਸਾਹਮਣੇ ਬੱਲੇ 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 ਬੱਲੇ, ਲੱਗਦਾ ਜ਼ੋਰ।
ਬੱਲੇ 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 ਬੱਲੇ, kabaddi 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 ਇੱਥੇ ਇੱਥੇ kabaddi kabaddi.
ਇਹ ਆ ਕਿੱਥੇ ਐਨ ਕਮਾਲ ਹੋ ਗਈ ਹੈ ਖੇਡ ਦੇ ਮੈਦਾਨ ਵਿੱਚ।
ਅਗਲੀ ਰੇਡ ਪਾਉਣ ਲਈ ਕਹਿੰਦੇ ਖਿਡਾਰਨ ਖੇਡ ਮੈਦਾਨ 'ਚ ਵਧੇ ਹੋਏ ਹੈ। ਦੂਜੇ ਸਾਈਡ ਕਹਿੰਦੇ ਚਾਰ ਸਟਾਪਰ ਨਾਲ ਤਿਆਰ ਬਰ ਤਿਆਰ ਨੇ। ਚਾਰਾਂ ਚੋਂ ਕੌਣ ਬਲੇ ਬਲੇ ਕਰਾਵੇਗਾ? ਲੱਗ ਰਿਹਾ ਜ਼ੋਰ ਸੁਮਨ ਕਰਦੀ ਹੋਈ ਕੋਸ਼ਿਸ਼ ਹੈ, ਪਰ ਡਬਲ ਟੱਚ ਦਾ ਇਸ਼ਾਰਾ ਹੈ।
ਆਓ ਸੁਮਨ ਨੇ ਟਰਾਈ ਕੀਤੀ ਹੈ, ਜਸ਼ਨ ਨੇ ਨੰਬਰ ਤਗੜਾ ਜੋੜ ਦਿੱਤਾ ਹੈ। ਅਗਲੀ kabaddi ਪਾਉਣ ਲਈ ਕਮਲ ਫੇਰ ਵਾਧੀ ਹੋਈ ਹੈ। ਆਓ ਸਾਹਮਣੇ ਲੈ ਵੀ ਮਹਿਕ, ਇਹਨੂੰ ਫੜੇ ਗੱਲ ਬਣਨੀ ਹੈ। ਲੈ ਵੀ ਲੱਭੂ ਭੈਣੇ, ਇਹਨੂੰ ਫੜੇ ਗੱਲ ਬਣਨੀ ਹੈ। ਇਹ ਵੀ ਮੁੰਡਿਆਂ ਨੂੰ kabaddi ਖੇਡਦੀਆਂ, ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ। ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ, ਕਦੇ ਬੋਲੀਆਂ ਪੈਂਦੀਆਂ। ਕਸ਼ੂ ਦੀ kabaddi ਆਓ ਸਾਹਮਣੇ, ਨੰਬਰ ਕਹਿੰਦੇ ਰੇਡਰ ਦਾ ਹੈ, ਨੰਬਰ ਕਹਿੰਦੇ ਰੇਡਰ ਦਾ ਹੈ। ਅਗਲੀ kabaddi ਮੰਨੂ ਫੇਰ ਕਹਿੰਦੇ kabaddi ਪਾਉਣ ਲਈ ਭਰੀ ਹੋਈ ਹੈ। ਇਹਦਾ ਪਾਕਾ ਪਿੰਡ ਹੈ, ਖੇਡ ਦੀ ਔਲਖਾਂ ਲਈ ਹੈ ਖੇਡ ਦੇ ਮੈਦਾਨ ਵਿੱਚ। ਆਓ ਸਾਹਮਣੇ ਤਿੰਨ ਨੇ, ਤਿੰਨਾਂ ਦੇ ਵਿੱਚ ਇੱਕ ਨੇ ਟਰਾਈ ਕੀਤੀ। ਇਹ ਬੱਲੇ ਬੱਲੇ ਬੱਲੇ, ਹੁਣ ਭੱਜ ਹੁਣ ਭੱਜ, ਖਿੱਚ ਖਿੱਚ ਖਿੱਚ। ਐਨ ਕਹਿੰਦੇ ਚੋਟੀ ਦਾ ਮੈਚ ਹੈ। ਜੇ ਦਰਸ਼ਕੋ ਵਾਕਈ ਸਵਾਦ ਆ ਰਿਹਾ, ਇੱਕ ਵਾਰੀ ਦਿਲੋਂ ਤਾੜੀ ਮਾਰ ਦਿਓ ਯਾਰ। ਜੇ ਵਾਕਈ ਸਵਾਦ ਆ ਰਿਹਾ ਨਾ, ਇੱਕ ਵਾਰੀ ਦਿਲੋਂ ਤਾੜੀਆਂ ਮਾਰ ਦਿਓ ਖੇਡ ਦੇ ਮੈਦਾਨ ਵਿੱਚ। ਇਹ ਵੀ ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਆਪਾਂ ਇਹਨਾਂ ਦਾ ਜ਼ਰੂਰ ਮਾਣ ਤੇ ਸਨਮਾਨ ਕਰਨਾ ਹੈ। ਇਹਨਾਂ ਦਾ ਆਪਾਂ ਗੇੜਾ ਵੀ ਗਰਾਊਂਡ ਦੇ ਵਿੱਚ ਲਵਾਵਾਂਗੇ ਜ਼ਰੂਰ। ਆਪਾਂ ਦੱਸ ਵੀ ਵੀ ਆਹ ਜ਼ਰੂਰ ਮਾਣ ਸਨਮਾਨ ਕਰਨਾ ਹੈ। ਰੇਡ ਪੈ ਗਈ ਤੇ ਲੱਖਾ ਬਾਈ।
ਬਹੁਤ ਵਧੀਆ ਮੁਕਾਬਲਾ ਖੇਡ ਗਰਾਊਂਡ ਵਿੱਚ ਖੇਡਿਆ ਜਾ ਰਿਹਾ ਹੈ। ਲੈ ਵੀ ਖੋਖਰ ਵਾਲਿਆ ਵਾਕਿਆ ਗੱਲ ਸੱਚੀ ਕਹੀ ਹੈ। ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ, ਪਰ ਦੂਜੀ ਸਾਈਡ ਡਬਲ ਟੱਚ ਦਾ ਇਸ਼ਾਰਾ। ਪੁਆਇੰਟ ਪੰਜ ਨੰਬਰ ਕਿੱਟ ਦੇ ਵਿੱਚ ਖਿਡਾਰਨ ਨੇ ਜੋੜ ਦਿੱਤਾ ਹੈ। ਜਿਹੜਾ ਅਗਲਾ ਮੁਕਾਬਲਾ ਖੇਡਿਆ ਜਾਵੇਗਾ, ਕਾਕਾ ਕਲੱਬ ਕੋਟ ਭਾਈ ਤੇ ਖਿਆਲ ਦਾ ਮੁਕਾਬਲਾ ਖੇਡਿਆ ਜਾਵੇਗਾ। ਨੇਕ ਬਰਾੜ ਕਲੱਬ ਮਧੀਰ ਤੇ ਬੁੱਟਰ ਬਖੋਏ ਦਾ ਮੁਕਾਬਲਾ ਖੇਡਿਆ ਜਾਵੇਗਾ। ਇਹ ਟੀਮਾਂ ਨੂੰ ਵੀ ਸਾਡੀ ਬੇਨਤੀ ਹੈ, ਜੇ ਕੋਈ ਇਨਸਾਨ ਕਹਿੰਦਾ ਵੀ ਦਿਨ ਦੇ ਵਿੱਚ ਮੈਂ ਕੋਈ ਚੰਗਾ ਕੰਮ ਕਰਾਂ ਤੇ ਇਸ ਤੋਂ ਜ਼ਿਆਦਾ ਕੋਈ ਚੰਗਾ ਕੰਮ ਨਹੀਂ। ਲੜਕੀਆਂ ਦਾ ਵੀ ਜ਼ਰੂਰ ਮਾਣ ਤਾਣ ਕਰਨਾ ਹੈ। ਕੋਈ ਆਸ ਲੈ ਕੇ ਕਿਸੇ ਦੇ ਦਰ ਤੇ ਜਾਂਦਾ ਹੈ।
ਆਹ ਵਾਕਈ ਗੱਲ ਸੱਚ ਆ, ਕਹਿੰਦੇ ਕੱਛੂ ਦੀ kabaddi ਪੈ ਗਈ ਆ, ਇਹਨੂੰ ਕਮਲ ਕਹਿੰਦੇ ਆ। ਆਓ ਚਾਰ ਸਟੋਪਰ ਤਿਆਰ ਨੇ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ, ਕੁੱਖ 'ਚ ਧੀ ਤੇ ਧਰਤੀ 'ਚ ਪਾਣੀ, ਜੇ ਕੋਈ ਨਾ ਸਮਝੇ ਤਾਂ ਖਤਮ ਕਹਾਣੀ। ਆਓ ਸਾਹਮਣੇ ਬੱਲੇ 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 ਬੱਲੇ, ਆਓ ਸਾਹਮਣੇ ਨੰਬਰ ਜਾਫੀਆਂ ਦਾ ਏ, ਨੰਬਰ ਜਾਫੀਆਂ ਦਾ ਏ ਖੇਡ ਦੇ ਮੈਦਾਨ 'ਚ। ਲੈ ਵੀ ਹਰਪ੍ਰੀਤ ਭੈਣੇ, ਜੱਫਾ ਤੈਨੂੰ ਵੀ ਲਾਉਣਾ ਪੈਣਾ ਨਹੀਂ, ਨੰਦਗੜ੍ਹ ਪਿੰਡ ਬਹੁਤ ਦੂਰ ਹੈ। ਆਓ kabaddi ਪੈ ਗਈ ਹੈ। ਆਓ ਖੇਡ ਦੇ ਮੈਦਾਨ ਵਿੱਚ ਜਸ਼ਨ ਦੀ ਕਹਿੰਦੇ kabaddi ਪੈ ਗਈ, ਪਰ ਮੰਨੂ ਉਹਨਾਂ ਨੇ ਬੰਦ ਕਰਤੀ, ਮੰਨੂ ਢੇਰੀਆਂ ਦੇ ਖਲਤੀ। ਆਓ kabaddi ਜਸ਼ਨ ਦੀ ਤੇ ਨੰਬਰ ਰੇਡਰ ਹੈ। ਅਗਲੀ ਰੇਡ ਤੇ ਲੱਖਾਂ ਬਾਈ।
ਬੜਾ ਵਧੀਆ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ ਹੈ। ਮੰਨਿਆ ਪਰਮੰਨਿਆ ਪਿੰਡ ਹੈ, ਮਧੀਰ ਪਿੰਡ ਦੀ ਧਰਤੀ ਹੈ, ਚਾਲੀ ਮੁਕਤਿਆਂ ਦੀ ਧਰਤੀ ਹੈ, ਸ੍ਰੀ ਮੁਕਤਸਰ ਸਾਹਿਬ ਦਾ ਕਹਿੰਦੇ ਮੰਨਿਆ ਪਰਮੰਨਿਆ ਪਿੰਡ ਹੈ। ਅਗਲੀ kabaddi ਪਾਉਣ ਲਈ ਕਹਿੰਦੇ ਖਿਡਾਰਨ ਕਹਿੰਦੇ ਪੰਜ ਨੰਬਰ ਦੇ ਜਵਾਬ ਦੀ ਆ ਰਹੀ ਹੈ। ਚਾਰ ਖਿਡਾਰਨ ਕਹਿੰਦੇ ਤਿਆਰ ਨੇ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ? ਦੁਨੀਆ ਦੀਆਂ ਨਿਗਾਹਾਂ ਗੱਡੀਆਂ ਹੋਈਆਂ ਕੈਮਰੇ ਫੋਕਸ ਨੇ। ਅੱਜ ਦਾ ਮੇਲਾ ਕਹਿੰਦੇ kabaddi ਡਾਟ ਟੀਵੀ ਦੇ, ਪਰ ਚਾਰ ਨੰਬਰ ਤੇ ਪੰਜ ਨੰਬਰ, ਚਾਰ ਨੰਬਰ ਤੇ ਪੰਜ ਨੰਬਰ, ਚਾਰ ਨੰਬਰ ਤੇ ਪੰਜ ਨੰਬਰ।
ਆਉ ਥਾਪੀ ਵੱਜੀ ਐ, ਆਉ ਥਾਪੀ ਵੱਜੀ ਐ, ਪੱਟ ਤੇ ਥਾਪੀ ਮਾਰੀ ਐ ਤੇ ਮਹਿਕ ਪੈਣੇ ਤੈਨੂੰ ਥਾਪੀ ਮਾਰੀ ਐ। ਆਉ ਸਾਹਮਣੇ ਮੰਨੂ ਫੇਰ ਆ ਗਈ ਐ। ਆਉ kabaddi ਪਾਉਣ ਲਈ ਅਗਲੀਆਂ ਟੀਮਾਂ ਵੀ ਤਿਆਰੀ ਕਰ ਲੈਣ। ਮੰਨੂ ਦੀ ਕਹਿੰਦੇ kabaddi ਪੈਂਦੀ ਐ। ਚਾਰ ਸਟਾਪਰ ਤਿਆਰ ਨੇ, ਚਾਰਾਂ ਦੇ ਚੋਂ ਕਿਹੜਾ ਸਟਾਪਰ ਜੱਫਾ ਲਾ ਕੇ ਬੱਲੇ ਬੱਲੇ ਕਰਾਵੇਗਾ? ਆ ਕੱਛੂ ਐ, ਇਹ ਕਮਲ ਐ। ਆਉ ਸਾਹਮਣੇ ਖਿੱਚ ਖਿੱਚ ਖਿੱਚ, ਇਹ ਲੱਗਦਾ ਜ਼ੋਰ, ਇਹ ਬੱਲੇ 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 ਬੱਲੇ, ਹੁਣ ਗੱਲ ਕਸੁੱਤੀ ਬਣ ਗਈ। ਇਹ ਭੱਜ
ਬੱਲੇ ਬੱਲੇ ਬੱਲੇ, ਲਾ ਕਮਲ ਕੁੜੀ ਨੇ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਬੜਾ ਵਧੀਆ ਮੁਕਾਬਲਾ ਖੇਡ ਗਰਾਊਂਡ ਤੇ ਖੇਡਿਆ ਜਾ ਰਿਹਾ ਹੈ। ਲੈ ਵੀ ਦਰਸ਼ਕ ਵੀਰੋ, ਇੱਕ ਵਾਰੀ ਤਾੜੀਆਂ ਮਾਰ ਦਿਓ ਲੜਕੀਆਂ ਦੇ ਨਾਂ ਤੇ। ਬੜਾ ਵਧੀਆ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ ਹੈ। ਜ਼ਰੂਰ ਮਾਨਤਾਨ ਕਰਨਾ ਦੋਵਾਂ ਟੀਮਾਂ ਦਾ। ਅਗਲੇ ਮੁਕਾਬਲੇ ਲਈ ਟੀਮਾਂ ਨੂੰ ਪਲੀਜ਼ ਬੇਨਤੀ ਹੈ, ਖਿਆ ਵਾਲੀ ਤੇ ਕਾਕਾ ਕਲੱਬ ਕੋਟ ਭਾਈ ਦਾ ਮੁਕਾਬਲਾ ਖੇਡਿਆ ਜਾਵੇਗਾ। ਇਹ ਟੀਮਾਂ ਨੂੰ ਪਲੀਜ਼ ਸਾਡੀ ਬੇਨਤੀ ਹੈ। ਬੁੱਟਰ ਬਖੋਆ ਤੇ ਨੇਕ ਬਰਾੜ ਕਲੱਬ ਮਧੀਰ ਦਾ ਮੁਕਾਬਲਾ ਖੇਡਿਆ ਜਾਵੇਗਾ।
ਜਿਹੜਾ ਜਿਹੜਾ ਕੁੜੀ ਨੂੰ ਜੱਫਾ ਲਾਵੇ ਇੱਕ ਸੌ ਦੇ ਦੇਣਾ। ਆਓ ਜੱਫਾ ਦਾ ਸੌ ਲੱਗਿਆ ਮਹਿਕ, ਮਹਿਕ ਆਓ ਸਾਹਮਣੇ। ਲੈ ਵੀ ਮਹਿਕ, ਇਹਨੂੰ ਜੱਫਾ ਲਾਉਣਾ ਪੈਣਾ, ਇਹਨੂੰ ਫੜਨਾ ਪੈਣਾ ਖੇਡ ਦੇ ਮੈਦਾਨ ਵਿੱਚ। ਐਨ ਗੱਗੂ ਦੀ kabaddi ਪੈ ਗਈ ਹੈ।
ਹੈਲੋ ਹੈਲੋ, ਦੀਪ ਵੀ ਸਾਡਾ ਵੀਰ ਖੇਡ ਗਰਾਊਂਡ ਦੇ ਵਿੱਚ ਆ ਜਾਵੇ, ਰਾਮੇ ਵਾਲੀਆਂ ਦੀਪ। ਪਰ ਦੂਜੀ ਸਾਈਡ ਕਰਦੇ ਹੋਏ ਖਿਡਾਰਨ ਕਹਿੰਦੇ ਕੋਸ਼ਿਸ਼ ਹੈ, ਦੋਵਾਂ ਖਿਡਾਰਨਾਂ ਦੇ ਦਰਮਿਆਨ ਲੱਗ ਰਿਹਾ ਜ਼ੋਰ ਸਿਰੇ ਤੇ ਟੱਕਰ ਟੱਕਰ।
ਆਓ ਲੱਗਦਾ ਆਓ ਸਾਹਮਣੇ ਨੰਬਰ ਕਹਿੰਦੇ ਗੱਗੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਓ ਸਾਹਮਣੇ ਕਮਲ ਦੀ kabaddi ਪੈ ਗਈ, ਆਓ ਕੱਸੂ ਦੀ kabaddi ਪੈ ਗਈ ਖੇਡ ਦੇ ਮੈਦਾਨ 'ਚ। ਜਿਹੜੀ ਵੀ ਕੁੜੀ ਆ ਜੱਫਾ ਲਾਊਗੀ, ਇਧਰਲੇ ਪਾਸੇ ਜੱਫਾ ਲਾਊ। ਲੈ ਭੈਣੇ, ਇਹਨੂੰ ਫੜਨਾ ਪੈਣਾ ਇੱਕ ਸੌ। ਪ੍ਰਦੀਪ ਰਾੜ ਕਹਿੰਦਾ ਦੋ ਸੌ ਕਰ ਦੇ, ਪ੍ਰਦੀਪ ਰਾੜ ਕਹਿੰਦਾ ਦੋ ਸੌ ਕਰ ਦੇ। ਲੈ ਮੈਂ ਕਿਹਨੂੰ ਫੜਨਾ? ਏ ਹੇ ਦੋ ਸੌ, ਦੋ ਸੌ ਦਾ ਜੱਫਾ, ਹੇ ਬੱਲੇ,
ਦੋ ਸੌ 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 ਖੋਖਰ ਵਾਲਿਆ।
ਦੋ ਸੌ ਦੋ ਸੌ ਦੋ ਸੌ ਬਚ ਗਿਆ ਹੈ, ਦੋ ਸੌ ਬਚ ਗਿਆ ਹੈ। ਨੰਬਰ ਰੇਡਰ ਹੈ। ਆਓ ਸਾਹਮਣੇ ਮੰਨੂ ਦੀ ਜਦੋਂ ਵੀ ਜੱਫਾ ਲੱਗ ਗਿਆ ਦੋ ਸੌ ਦਿੱਤਾ ਜਾਣਾ ਹੈ। ਆ ਮੰਨੂ ਦੀ kabaddi ਪੈਂਦੀ ਹੈ ਖੇਡ ਦੇ ਮੈਦਾਨ 'ਚ। ਲੈ ਪ੍ਰਦੀਪ, ਜੇ ਮੰਨੂ ਆ ਰੇਡ ਭਾਈ ਦੀ ਇੱਕ ਸੌ ਇਹਦੇ ਲਈ ਕਰ ਦੇ। ਲੈ ਮੰਨੂ ਇੱਕ ਸੌ ਤੇਰੇ ਲਈ, ਪਰ ਇਹ ਸੌ ਦੀ ਹੱਕਦਾਰ ਬਣ ਗਈ ਹੈ, ਇਹ ਸੌ ਦੀ ਹੱਕਦਾਰ ਬਣ ਗਈ ਹੈ। ਇਹਨੇ ਪਹਿਲਾਂ ਆਖਿਆ ਜੇ ਵੀਰੇ ਪਹਿਲਾਂ ਬੋਲਿਆ ਹੁੰਦਾ ਨਾ ਤੇ ਮੈਂ ਜੱਫੇ ਨਹੀਂ ਜਾਣੇ ਸੀ, ਰੇਡ ਪੈ ਗਈ ਹੈ ਤੇ ਲੱਖਾ ਬਾਈ।
ਬੜਾ ਵਧੀਆ ਮੁਕਾਬਲਾ ਖੇਡ ਗਰਾਊਂਡ ਵਿੱਚ ਖੇਡਿਆ ਜਾ ਰਿਹਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਖਿਡਾਰਨ ਕਹਿੰਦੇ ਪੰਜ ਨੰਬਰ ਕਿੱਟ ਦੇ ਵਿੱਚ ਵਾਧੀ ਆ ਰਹੀ ਹੈ। ਚਾਰ ਖਿਡਾਰਨਾਂ ਪੱਟਾਂ ਤੇ ਥਾਪੀਆਂ ਮਾਰਦੇ ਨੇ, ਚਾਰਾਂ ਖਿਡਾਰਨਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ? ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਹਲਕੀ ਹਲਕੀ ਪਾਉਣ ਵਗ ਰਹੀ ਹੈ।
ਜੇ ਇਹਨੂੰ ਜੱਫਾ ਲਾਵੇ ਦੋ ਸੌ ਤਾਂ ਵੀ ਦੇ ਦੇਣਾ। ਬਾਈ ਪ੍ਰਦੀਪ ਲਾਲ ਕਹਿੰਦਾ ਏ ਦੋ ਸੌ ਦਾ ਜੱਫਾ, ਦੋ ਸੌ ਦਾ, ਹਾਏ ਓ ਮੇਰੇ ਰੱਬਾ, ਦੋ ਸੌ ਚੰਦਰਾ ਪਟੂਏ ਚੋਂ ਨਿਕਲਣ ਨੂੰ ਨਹੀਂ ਕਰਦਾ। ਨੋਟ ਉਹ ਦੇਣਾ ਭੈਣੇ ਜਿਹੜਾ ਮੋਦੀ ਨੇ ਦੋ ਹਜ਼ਾਰ ਸੋਲਾਂ ਚ ਰਾਤੋਂ ਰਾਤ ਕਰੰਸੀ ਚੇਂਜ ਕਰਤੀ ਸੀ, ਲੋਕ ਲੈਣਾ ਚਲਾਤੇ ਸੀ, ਨਵੇਂ ਜਿਹੇ ਰੰਗ ਦਾ ਨੋਟ ਦੇਣਾ। ਉਹਨੇ ਰਾਤੋਂ ਰਾਤ ਉਹ ਕਰੰਸੀ ਚੇਂਜ ਕਰਤੀ। ਇੱਥੇ ਵਿਆਹਿਆ ਵਰਿਆ ਬੰਦਾ ਘਰ ਵਾਲੀ ਤੋਂ ਪੁੱਛੇ ਤੋਂ ਬਿਨਾਂ ਐਲ ਸੀ ਡੀ ਦਾ ਚੈਨਲ ਨਹੀਂ ਬਦਲ ਸਕਦਾ, ਉਹਨੇ ਰਾਤੋਂ ਰਾਤ ਕਰੰਸੀ ਚੇਂਜ ਕਰਤੀ।
ਵਾਹ ਖੋਖਰ ਵਾਲਿਆ, ਖੋਖਰ ਵਾਲਾ ਵੀ ਗੱਲਾਂ ਕਹਿੰਦੇ ਟਿਕਾਣੇ ਲਾਈ ਤੁਰਿਆ ਜਾਂਦਾ ਹੈ। ਲਾਈ ਤਾਂ ਹੀ ਸਾਦੇ ਆ ਪੱਖੀ ਵਾਲੇ ਤਾਂ ਹੀ ਸੱਦਾ ਦਿੰਦੀਆਂ। ਵਾਕਿਆ ਕਹਿੰਦੇ ਹਾਸੇ ਦੇ ਖੇਡੇ ਦੀਆਂ ਗੱਲਾਂ।
ਵਾਕਈ ਜੇ ਵਾਕਈ ਜਿਹੜੇ ਜਿਹੜੇ ਹੁਣ ਆਪਣੀਆਂ ਭੈਣਾਂ ਨੂੰ ਦਿਲੋਂ ਪਿਆਰ ਕਰਦੇ ਕਰੀ ਤਾੜੀ ਮਾਰ ਦਿਓ ਯਾਰ। ਆਹ kabaddi ਪੈ ਗਈ, ਤਿੰਨ ਸੌ ਦਾ ਜੱਫਾ ਮੈਂ ਕਿਹਾ ਜਿਹੜੀ ਵੀ ਕੁੜੀ ਜੱਫਾ ਲਾਵੇਗੀ ਦੋ ਸੌ ਪ੍ਰਦੀਪ ਰਾੜ ਦਾ। ਗੋਪਾ ਮਾਨ ਕਹਿੰਦਾ ਇੱਕ ਸੌ ਮੇਰੇ ਲਈ, ਤਿੰਨ ਸੌ, ਤਿੰਨ ਸੌ।
ਇੱਥੇ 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 ਇੱਥੇ, ਬੱਲੇ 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 ਬੱਲੇ, ਵਾਹ ਖੋਖਰ ਵਾਲਿਆ।
ਆ ਆ ਸਵਾਦ ਹੈ। ਆਓ ਸਾਹਮਣੇ kabaddi ਪੈ ਗਈ ਹੈ।
ਅਗਲੀ ਰੇਡ ਪਾਉਣ ਲਈ ਕਹਿੰਦੇ ਖਿਡਾਰਨ ਖੇਡ ਮੈਦਾਨ 'ਚ ਵਾਧੀ ਆ ਰਹੀ ਹੈ। ਜ਼ਰੂਰ ਮਾਨਤਾਨ ਕਰਨਾ, ਬੜਾ ਵਧੀਆ ਮੁਕਾਬਲਾ ਖੇਡਿਆ ਰਿਹਾ ਹੈ ਦੋਵਾਂ ਟੀਮਾਂ ਦੇ ਦਰਮਿਆਨ।
ਆਓ ਸਾਹਮਣੇ
ਸਿਰੇ ਦੀ ਟੱਕਰ ਟੱਕਰ ਟੱਕਰ, kabaddi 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 kabaddi.
ਓਏ ਜੱਫਾ ਉਧਰ ਵੀ, ਉਹ ਬਰਾਬਰ ਦੀਆਂ ਮੜ ਗਈਆਂ, ਉਹ ਬਰਾਬਰ ਦੀਆਂ। ਉਹਨਾਂ ਨੇ ਗੱਗੂ ਨੂੰ ਫੜ ਲਿਆ, ਹੁਣ ਮੰਨੂ ਨੂੰ ਰੇਡਾਂ ਪਾਉਣੀਆਂ ਪੈਣੀਆਂ। ਉਹਨਾਂ ਨੇ ਗੱਗੂ ਨੂੰ ਫੜ ਲਿਆ। ਆਓ ਸਾਹਮਣੇ ਲੈ ਮੈਂ ਕਿ ਭੈਣੇ ਉਹ ਤਗੜੀ ਰੇਡ ਕਿਹਨੇ ਪਾਉਣੀ ਹੈ, ਗੱਲ ਸਮੇਂ ਦੀ ਹੋਵੇਗੀ। ਲੈ ਵੀ ਹਰਪ੍ਰੀਤ ਜੱਫਾ ਲਾਉਣਾ ਪੈਣਾ, ਲੱਭੂ ਇਹਨੂੰ ਫੜਨਾ ਪੈਣਾ, ਇਹਨੂੰ ਫੜਨਾ ਪੈਣਾ। ਆਓ ਸਾਹਮਣੇ ਨਹੀਂ ਮੰਨੂ ਨੂੰ ਸੱਟ ਤੇ ਲੱਗਣਾ ਪੈਣਾ। ਆਓ kabaddi ਪੈ ਗਈ, ਕਿਹੜਾ ਜੱਫਾ ਲਾਵੇਗਾ? ਆਓ ਸਾਹਮਣੇ ਚਾਰਾਂ ਦੇ ਵਿੱਚ ਕਿਹੜਾ ਬੱਲੇ ਬੱਲੇ ਕਰਾਵੇਗਾ ਖੇਡ ਦੇ ਮੈਦਾਨ ਵਿੱਚ? ਲੈ ਲੱਖੇ ਝੱਕ ਨਾਲ ਤੇ ਕਰਦੇ ਗੱਲ।
ਵਾਹ, ਸਾਹਮਣੇ ਪੈਂਦੀ ਰੇਡ, ਲੱਗ ਰਿਹਾ ਜ਼ੋਰ ਦੋਵਾਂ ਖਿਡਾਰਨਾਂ ਦੇ ਦਰਮਿਆਨ। ਪੁਆਇੰਟ ਰੇਡਰ ਦੇ ਹਿੱਸੇ ਦਾ ਹੋਇਆ ਹੈ। ਜੋਧਾ ਸਾਡਾ ਵੀਰ ਵੀ ਭੋਲੂ ਵਾਲੇ ਵਾਲਾ ਪੁੱਜਿਆ ਹੋਇਆ ਹੈ, ਨਾਲ ਕਹਿੰਦੇ ਲਵ ਪੁੱਜਿਆ ਹੋਇਆ। ਕਹਿੰਦੇ ਮੁੰਡੇ ਕਹਿੰਦੇ ਬਵੰਜਾ ਦੇ ਟੀਮ ਨੂੰ ਕਹਿੰਦੇ ਚੋਟੀ ਦੀ ਬਣਾ ਕੇ ਲੈ ਕੇ ਆਇਆ ਹੈ। ਜੋਧੇ ਹੁਣੇ ਲਵ ਹੁਣੇ ਪੁੱਜੇ ਹੈ। ਦੋਵਾਂ ਟੀਮਾਂ ਦੱਸੋ ਜੀ, ਫਸਟ ਤੇ ਸੈਕੰਡ ਟੀਮ। ਜਿਹੜਾ ਹੁਣ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾਵੇਗਾ, ਕਾਕਾ ਕਲੱਬ ਕੋਟ ਭਾਈ ਤੇ ਖੋਵਲ ਦਾ ਮੁਕਾਬਲਾ ਖੇਡਿਆ ਜਾਵੇਗਾ। ਹੈਲੋ ਵਾਲੇ ਮੈਚ ਤੇ ਦੀਪ ਸਾਡਾ ਵੀਰ ਆ ਵੀ।
ਲੈ ਵੀ ਆ ਵੀ ਦੀਪ ਸਾਡਾ ਵੀਰ, ਲੈ ਵੀ ਦੀਪ ਇਹ ਤੋਂ ਲਿਸਟ ਫੜਦਾ ਬਾਈ ਬਣ ਕੇ।
ਖੁਸ਼ੀ ਕਲੱਬ ਦੇ ਸਾਢੇ ਪੰਦਰਾਂ ਤੇ ਬਾਰਾਂ ਨੰਬਰ ਨੇ, ਜਿਹੜੀਆਂ ਕੁੜੀਆਂ ਯੈਲੋ ਕਿੱਟ ਦੇ ਵਿੱਚ ਖੇਡਦੀਆਂ ਸੀ। ਔਲਖਾਂ ਦੇ ਬਾਰਾਂ ਨੇ, ਬਹੁਤ ਸੋਹਣਾ ਖੇਡੀਆਂ। ਲੈ ਭੈਣੇ, ਇੱਕ ਤਿੰਨ ਸੌ ਤੇਰਾਂ ਜਿਹਨੇ ਜੱਫਾ ਲਾਇਆ ਵੀ ਸੌ ਮੈਨੂੰ ਤੇਰਾਂ ਲੱਖ ਚਾਰ ਸੌ ਰੁਪਿਆ ਜਿਹੜਾ ਪਹੁੰਚਦਾ ਕਰ ਦਿੱਤਾ। ਮੈਂ ਕਹਿੰਦੇ ਜੱਫਾ ਲਾਇਆ ਸੀ ਤਿੰਨ ਸੌ ਪੁੱਤ ਤੇਰਾ ਇਹਦੇ ਕੋਲੇ ਆ, ਸੌ ਮੰਨੂ ਦਾ।